ਭਾਈ ਸਾਹਿਬ ਜੀ ਤੁਹਾਨੂੰ ਸ਼ਬਦ ਸਰਵਣ ਕਰਵਾ ਰਹੇ ਸਨ ਸੋਰਠ ਮਹੱਲਾ ਪੰਜਵਾਂ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸ਼ਰਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਸੰਤਨ ਸਿਉ ਬਣਾਈ ਪੂਰਬ ਲਿਖਿਆ ਭਾਈ, ਇਹ ਮਨ ਤੇਰਾ ਭਾਈ ਰਹਾਉ। ਇਹ ਪੰਕਤੀ ਜਿਹੜੀ ਹੈ ਸਾਧ ਸੰਗਤ, ਇਹ ਸ਼ਬਦ ਦੀ ਰਹਾਉ ਵਾਲੀ ਪੰਕਤੀ ਕੇਂਦਰੀ ਭਾਵ ਹੈ। ਪੂਰੇ ਸ਼ਬਦ ਵਿੱਚ ਸੰਤ ਜਨਾਂ ਦੀ ਵਡਿਆਈ ਕੀਤੀ ਗਈ ਕਿ ਸੰਤ ਜਨ ਹੀ ਸਾਡਾ ਸਹਾਰਾ ਹਨ, ਸਾਨੂੰ ਜੀਵਨ ਸਜਾਉਣ ਵਾਲੇ ਸੋਹਣੇ ਗਹਿਣੇ ਦੀ ਨਿਆਈ ਹਨ। ਅਸੀਂ ਸੰਤ ਜਨਾਂ ਦੀ ਚਰਨ ਧੂੜ ਰੇਣ ਹਾਂ। ਫਿਰ ਅੱਗੇ ਲਿਖਿਆ, ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਸੰਤ ਜਨਾਂ ਨਾਲ ਹੀ ਮਿਲ ਵਰਤੋਂ ਹੈ, ਭਾਵ ਲੈਣ ਦੇਣ। ਜਿਹਦੇ ਨਾਲ ਲੈਣ ਦੇਣ ਚੱਲਦਾ ਹੋਵੇ ਉਹਨੂੰ ਕਹੀਦਾ ਮਿਲ ਵਰਤੋਂ। ਜਿਸ ਰਿਸ਼ਤੇਦਾਰ ਨਾਲ ਲੈਣ ਦੇਣ ਨਾ ਹੋਵੇ ਕੋਈ, ਉਹਦੇ ਨਾਲੋਂ ਮਿਲ ਵਰਤੋਂ ਵੀ ਖਤਮ ਹੋ ਜਾਂਦੀ। ਆਪਾਂ ਜਦੋਂ ਵੀ ਕਿਸੇ ਰਿਸ਼ਤੇਦਾਰ ਦੇ ਵਿਆਹ ਸ਼ਾਦੀ ਕਿਸੇ ਫੰਕਸ਼ਨ ਵਿੱਚ ਜਾਂਦੇ ਹੋ, ਪਹਿਲਾਂ ਤੁਸੀਂ ਵਿਚਾਰ ਕਰਦੇ ਹੋ ਵੀ ਉਹਨਾਂ ਨੇ ਉਦੋਂ ਕੀ ਦਿੱਤਾ ਸੀ, ਆਪਾਂ ਹੁਣ ਵੱਧ ਕੇ ਦੇਣਾ। ਭੈਣ ਭਾਈ ਰਿਸ਼ਤੇਦਾਰ ਇੱਕ ਦੂਜੇ ਦੀ ਮਿਲਵਰਤੋਂ ਹੈ। ਔਰ ਸਾਧ ਸੰਗਤ ਜਿੰਨਾ ਉਹਨੇ ਦਿੱਤਾ ਹੋਵੇ ਉਹਦੇ ਨਾਲੋਂ ਕੁਝ ਚੀਜ਼ਾਂ ਹੋਰ ਥੋੜ੍ਹਾ ਬਹੁਤਾ ਵੱਧ ਕੇ ਇੱਕ ਦੂਜੇ ਨੂੰ ਦੇਈਦਾ। ਇਹ ਮਿਲ ਵਰਤੋਂ ਪਿਆਰ ਦਾ ਸੰਬੰਧ ਸੀ। ਸਾਰੇ ਰਿਸ਼ਤੇਦਾਰਾਂ ਨੇ ਰਲ ਮਿਲ ਕੇ ਹੀ ਵਿਆਹ ਹੋ ਜਾਂਦਾ ਸੀ ਬੱਚੇ ਦਾ। ਅੱਜ ਵੀ ਸਾਧ ਸੰਗਤ ਵੱਡਿਆਂ ਪਰਿਵਾਰਾਂ ਵਿੱਚ ਪਹਿਲਾਂ ਭੈਣਾਂ ਕਹਿ ਦਿੰਦੀਆਂ ਨੇ ਕਿ ਆਹ ਚੀਜ਼ ਨਾ ਖਰੀਦਿਓ, ਇਹ ਅਸੀਂ ਦੇਣੀ ਹੈ। ਵਿਆਹ ਵਿੱਚ ਆਹ ਚੀਜ਼ ਨਾ ਖਰੀਦਿਓ ਭਾਈ, ਇਹ ਅਸੀਂ ਦੇਣੀ ਹੈ। ਕਿਉਂ? ਇਹ ਹੈ ਮਿਲ ਵਰਤੋਂ। ਇੱਦਾਂ ਹੀ ਗੁਰਮੁਖ ਜਨਾਂ ਦਾ ਜਪਣ ਵਾਲਿਆਂ ਦੀ ਮਿਲ ਵਰਤੋਂ ਕਿਹਦੇ ਨਾਲ ਹੈ? ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਸੰਤਨ ਸਿਉ ਮਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚੋਂ ਭਗਤੀ ਦੇ ਭੰਡਾਰ ਮਿਲਦੇ ਨੇ। ਸੰਤ ਜਨਾਂ ਨਾਲ ਲੇਵਾ ਦੇਵੀ ਭਾਵ ਮਿਲ ਵਰਤੋਂ ਵਿਚਾਰ ਹੈ। ਸ਼ੁਭ ਗੁਣ ਸਾਧੂਆਂ ਦੀ ਸੰਗਤ ਵਿੱਚੋਂ ਮਿਲਦੇ ਨੇ। ਪਰ ਪੂਰੇ ਸ਼ਬਦ ਵਿੱਚ ਰਹਾਉ ਦੀ ਪੰਕਤੀ ਇਹ ਹੈ ਕਿ ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਭਾਈ। ਜੇ ਅਕਾਲ ਪੁਰਖ ਵਾਹਿਗੁਰੂ ਨੇ ਮਸਤਕ ਦੇ ਭਾਗਾਂ ਵਿੱਚ ਲਿਖਿਆ ਹੋਵੇ ਤਾਂ ਸਾਧੂ ਦੀ ਸੰਗਤ ਮਿਲਦੀ ਹੈ, ਨਹੀਂ ਤੇ ਸਾਧ ਸੰਗਤ ਸੰਤ ਜਨਾਂ ਦੀ ਸੰਗਤ ਪ੍ਰਾਪਤ ਨਹੀਂ ਹੁੰਦੀ।
ਮਾਫ ਕਰਿਓ, ਇਹ ਮਸਤਕ ਦੇ ਭਾਗਾਂ ਵਿੱਚ ਲਿਖਿਆ ਹੋਵੇ ਰੱਬ ਵੱਲੋਂ, ਫਿਰ ਸਾਧੂ ਦੀ ਸੰਗਤ ਮਿਲਦੀ ਹੈ। ਔਰ ਰੱਬ ਨਾਲ ਇੱਕਮਿਕ ਹੋਏ ਜਪਣ ਵਾਲੇ, ਸੇਵਾ ਸਿਮਰਨ ਵਾਲੇ ਸਾਧੂ ਦੀ ਸੰਗਤ ਕਰਕੇ ਬੰਦੇ ਦਾ ਜੀਵਨ ਬਦਲ ਜਾਂਦਾ ਹੈ। ਜੇ ਭਾਗਾਂ ਵਿੱਚ ਸੰਗਤ ਨਾ ਲਿਖੀ ਹੋਵੇ ਤਾਂ ਸਾਧ ਸੰਗਤ ਕਈ ਵਾਰ ਸਾਰੀ ਉਮਰ ਬੰਦੇ ਦੀ ਨਿੰਦਿਆ ਵਿੱਚ, ਈਰਖਾ ਵਿੱਚ, ਵਿਕਾਰਾਂ ਵਿੱਚ ਹੀ ਲੰਘ ਜਾਂਦੀ। ਜਦੋਂ ਸਾਧੂ ਦੀ ਸੰਗਤ ਮਿਲ ਜਾਏ ਉਦੋਂ ਜੀਵਨ ਵਿੱਚ ਬਹੁਤ ਵੱਡਾ ਬਦਲਾਵ ਆਉਂਦਾ ਹੈ। ਇਹ ਸਾਧ ਸੰਗਤ ਸੱਚਾਈ ਹੈ। ਤੁਹਾਨੂੰ ਬਹੁਤ ਬੰਦੇ ਮਿਲਣਗੇ ਜਿਹੜੇ ਪਹਿਲਾਂ ਨਿੰਦਕ ਰਹੇ ਔਰ ਜਦੋਂ ਕਿਸੇ ਸਾਧੂ ਦੀ ਸੰਗਤ ਮਿਲ ਗਈ ਉਹ ਬੰਦਿਆਂ ਨੇ ਨਿੰਦਿਆ ਕਰਨੀ ਛੱਡ ਦਿੱਤੀ। ਪਹਿਲਾਂ ਉਹਨਾਂ ਦੇ ਅੰਦਰ ਈਰਖਾ, ਦਵੈਸ਼, ਵੈਰ, ਵਿਰੋਧ, ਵਿਕਾਰ ਰਿਹਾ। ਜਦੋਂ ਸਾਧੂ ਦੀ ਸੰਗਤ ਮਿਲ ਗਈ ਵੈਰ ਵਿਰੋਧ ਮਿਟਣਾ ਸ਼ੁਰੂ ਹੋ ਗਿਆ। ਭਾਈ ਸਾਧੂ ਦੀ ਸੰਗਤ ਨਾਲ ਜੀਵਨ ਬਦਲ ਜਾਂਦਾ ਹੈ। ਸੰਤ ਹਮਾਰਾ ਗਹਿਣਾ ਦਾ ਅਰਥ ਇਹ ਹੈ ਕਿਉਂਕਿ ਗਹਿਣਾ ਬੰਦੇ ਨੂੰ ਸੋਹਣਾ ਬਣਾਉਂਦਾ ਹੈ। ਜਿਹਨੇ ਵੀ ਕੋਈ ਗਹਿਣਾ ਖਰੀਦ ਕੇ ਪਾਇਆ ਹੋਵੇ ਉਹ ਕਾਹਦੇ ਵਾਸਤੇ ਪਹਿਨੀਦਾ? ਭਾਈ ਸੋਹਣੇ ਬਣਨ ਵਾਸਤੇ। ਕਿਸੇ ਵੀਰ ਭੈਣ ਨੇ ਕੋਈ ਸੋਨੇ ਦੇ ਗਹਿਣੇ ਬਣਾ ਕੇ ਪਾਏ ਨੇ, ਉਹਨੂੰ ਪੁੱਛੋ ਕਾਹਦੇ ਵਾਸਤੇ? ਭਾਈ ਉਹ ਪਹਿਨਣ ਨਾਲ ਸੋਹਣਾ ਲੱਗਦਾ ਹੈ। ਕਿਸੇ ਨੇ ਕੋਈ ਚੈਨੀ ਪਾਈ ਹੈ, ਕੋਈ ਸੋਨੇ ਦੀ ਹੋਰ ਚੀਜ਼ ਬਣਾ ਕੇ ਪਾਈ ਹੈ, ਉਹ ਉਹਨੂੰ ਹੋਰ ਉਹਦੇ ਸ਼ਿੰਗਾਰ ਵਿੱਚ ਵਾਧਾ ਕਰਦੀ ਹੈ। ਜਿਵੇਂ ਸੋਨੇ ਦਾ ਗਹਿਣਾ ਬੰਦੇ ਨੂੰ ਸੋਹਣਾ ਬਣਾਉਂਦਾ ਹੈ, ਇੱਦਾਂ ਸਾਧੂ ਦੀ ਸੰਗਤ ਬੰਦੇ ਦਾ ਜੀਵਨ ਸੋਹਣਾ ਬਣਾ ਦਿੰਦੀ। ਸੰਤ ਹਮਾਰਾ ਗਹਿਣਾ ਦਾ ਅਰਥ ਹੈ ਭਾਈ ਸਾਧੂ ਦੀ ਸੰਗਤ ਜਿਹੜੀ ਹੈ ਉਹ ਦੂਜੇ ਦੇ ਜੀਵਨ ਨੂੰ ਸੋਹਣਾ ਬਣਾ ਦੇਗੀ। ਇੱਕ ਛੋਟੀ ਜਿਹੀ ਗੱਲ ਮੈਂ ਤੁਹਾਡੇ ਸਮਕਸ਼ ਰੱਖਾਂ। ਮੇਰੇ ਇੱਕ ਸੱਜਣ ਨੇ, ਉਹ ਮਿਸ਼ਨਰੀ ਕਾਲਜ ਵਿੱਚ ਪੜ੍ਹੇ, ਕਿਉਂਕਿ ਸੰਥਿਆ ਅਸੀਂ ਵੀ ਸੱਤਵੀਂ ਕਲਾਸ ਤੋਂ ਬਾਅਦ ਸ਼ੁਰੂ ਕਰ ਦਿੱਤੀ। ਪਹਿਲਾਂ ਟਕਸਾਲ ਤੋਂ ਫੌਜ ਵਿੱਚੋਂ ਆਏ ਅਸੀਂ ਬਿਹਾਰ ਵਾਲੇ, ਉਹਨਾਂ ਸੱਜਣਾਂ ਕੋਲੋਂ, ਮਹਾਂਪੁਰਸ਼ਾਂ ਕੋਲੋਂ ਸੰਥਿਆ ਲਈ, ਫਿਰ ਅਖੰਡ ਪਾਠ ਸਾਹਿਬ, ਸਹਿਜ ਪਾਠ ਸਾਹਿਬ ਪੜ੍ਹਦੇ ਰਹੇ। ਵਕਤ ਆਇਆ ਫਿਰ ਮਿਸ਼ਨਰੀ ਕਾਲਜ ਵਿੱਚ ਮੈਨੂੰ ਵੀ ਪੜ੍ਹਨ ਦਾ ਮੌਕਾ ਮਿਲਿਆ ਔਰ ਮਿਸ਼ਨਰੀ ਕਾਲਜ ਵਿੱਚੋਂ ਹੀ ਉਹ ਸੱਜਣ ਪੜ੍ਹਿਆ ਸੀ ਤੇ ਉਹਨੇ ਕਿਹਾ, ਭਾਈ ਸਾਹਿਬ ਜੀ ਸਾਨੂੰ ਤਾਂ ਪੜ੍ਹਾਇਆ ਹੀ ਵਿੱਚ ਵਿੱਚ ਇਹ ਗਿਆ ਕਿ ਕੋਈ ਸੰਤ ਨਹੀਂ ਹੈ, ਸਾਨੂੰ ਤਾਂ ਕਥਾ ਪੜ੍ਹਾਈ ਇੱਥੋਂ ਗਈ ਹੈ ਕਿ ਗੱਜ ਸਾਢੇ ਤੈ ਤੈ ਧੋਤੀਆਂ ਤੇਹਰੇ ਪਾਇਨ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਵੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਸਾਨੂੰ ਤਾਂ ਪੜ੍ਹਾਇਆ ਹੀ ਇਹ ਗਿਆ ਔਰ ਸਾਧ ਸੰਗਤ, ਸੈਂਕੜੇ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਜਿੱਥੇ ਸੰਤ ਦਾ ਅਰਥ ਸਤਿਗੁਰੂ ਹੈ, ਔਰ ਇਹ ਵੀ ਸੱਚ ਹੈ ਅਨੇਕਾਂ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਐਸੇ ਨੇ ਜਿੱਥੇ ਸੰਤ ਦਾ ਅਰਥ ਕੋਈ ਸਰੀਰਕ ਵਿਅਕਤੀ ਭਗਤੀ ਵਾਲਾ ਵੀ ਹੈ। ਸਾਰਿਆਂ ਥਾਵਾਂ ਉੱਤੇ ਸੰਤ ਦੇ ਅਰਥ ਸਤਿਗੁਰੂ ਨਹੀਂ ਹੈ। ਜੇ ਆਪਾਂ ਕਹੀਏ ਕੋਈ ਸੰਤ ਨਹੀਂ ਹੁੰਦਾ ਜੀ, ਸੰਤ ਤਾਂ ਗੁਰੂ ਵਾਸਤੇ ਸ਼ਬਦ ਵਰਤੇ ਹੈ, ਇੱਥੇ ਹੁਣ ਬਹੁ ਬਚਨ ਹੈ, ਗੁਰੂ ਤਾਂ ਇੱਕ ਹੁੰਦਾ, ਇੱਥੇ ਤਾਂ ਸੰਤਨ ਸਿਉ ਮੇਰੀ ਲੇਵਾ ਦੇਵੀ ਬਹੁ ਬਚਨ ਹੈ, ਇਹਦਾ ਮਤਲਬ ਸੰਤ ਹੁੰਦੇ ਨੇ। ਸੰਤਨ ਸਿਉ ਵਿਵਹਾਰਾ, ਸੰਤਨ ਸਿਉ ਹਮ ਲਾਹਾ, ਖਾਟਿਆ ਹਰ ਭਗਤ ਭਰੇ ਭੰਡਾਰਾ। ਸਾਧ ਸੰਗਤ, ਤਾਂ ਉਹ ਮੇਰਾ ਸੱਜਣ ਜਿਹੜਾ ਮਿਸ਼ਨਰੀ ਕਾਲਜ ਵਿੱਚ ਨਾਲ ਪੜ੍ਹਿਆ, ਕਹਿੰਦਾ ਭਾਈ ਸਾਹਿਬ ਜੀ ਸਾਨੂੰ ਤਾਂ ਜਿੱਥੋਂ ਪੜ੍ਹਾਈ ਸ਼ੁਰੂ ਕਰਾਈ ਗਈ ਇਹੀ ਦੱਸਿਆ ਵੀ ਕੋਈ ਸੰਤ ਨਹੀਂ ਹੈ, ਸੰਤ ਸ਼ਬਦ ਗੁਰੂ ਨੇ ਵਰਤਿਆ ਹੋਇਆ ਹੈ, ਸਾਨੂੰ ਤਾਂ ਬਨਾਰਸ ਕੇ ਠੱਗ ਤੋਂ ਕਥਾ ਸ਼ੁਰੂ ਕਰਾਈ ਗਈ ਹੈ। ਔਰ ਸਾਧ ਸੰਗਤ, ਕਈ ਵਾਰ ਫਿਰ ਕਈਆਂ ਦਾ ਜੀਵਨ ਉਦਾਹਰਨਾਂ ਮੋਹਰੇ ਬਣ ਜਾਂਦਾ ਕਿ ਫਲਾਨੀ ਜਗ੍ਹਾ ਤੇ ਵੇਖੋ ਜੀ, ਉਹ ਵੇਖੋ ਜੀ, ਆਹ ਵੇਖੋ ਜੀ, ਮਾਫ ਕਰਿਓ, ਇਹ ਵੀ ਸੱਚਾਈ ਹੈ। ਕਈ ਸੰਤ ਅਖਵਾਉਣ ਵਾਲੇ ਬੰਦੇ ਅੱਜ ਜੇਲ੍ਹਾਂ ਵਿੱਚ ਪੱਕੇ ਪੀਆਰ ਹੋਏ ਬੈਠੇ ਨੇ, ਇਹ ਵੀ ਸੱਚਾਈ ਹੈ। ਬਨਾਰਸ ਕੇ ਠੱਗ ਵਾਲੀ ਗੱਲ ਵੀ ਸਹੀ ਹੈ, ਡਾਲਾ ਸਿਉ ਪੇਡਾਂ ਗਟਕਾਵੇ, ਉਹ ਡਾਲੀਆਂ ਸਮੇਤ ਪੇੜ ਖਾ ਗਏ। ਤਾਂ ਮੈਨੂੰ ਉਹ ਸੱਜਣ ਪਿਆਰ ਵਾਲੇ ਕਹਿੰਦੇ ਭਾਈ ਸਾਹਿਬ ਜੀ ਇੱਦਾਂ ਤਾਂ ਫਿਰ ਸਾਨੂੰ ਕਥਾ ਹੀ ਇਹ ਸਿਖਾਈ ਗਈ ਹੈ, ਹੁਣ ਕੀ ਹੋਣਾ ਚਾਹੀਦਾ? ਮੈਂ ਕਿਹਾ ਵੀ ਬੰਦਿਆਂ ਦਾ ਦੱਸਿਆ ਗਲਤ ਹੋ ਸਕਦਾ, ਸਤਿਗੁਰੂ ਦਾ ਦੱਸਿਆ ਰਾਹ ਕਦੇ ਗਲਤ ਨਹੀਂ ਹੋ ਸਕਦਾ। ਇਹ ਚੀਜ਼ ਧਿਆਨ ਵਿੱਚ ਰੱਖਿਓ ਸਾਧ ਸੰਗਤ, ਬੰਦੇ ਦਾ ਦੱਸਿਆ ਰਸਤਾ ਗਲਤ ਹੋ ਸਕਦਾ, ਸਤਿਗੁਰੂ ਦਾ ਦੱਸਿਆ ਰਸਤਾ ਗਲਤ ਨਹੀਂ। ਬੰਦਿਆਂ ਦੇ ਦੱਸੇ ਰਸਤੇ ਕੱਚੇ ਹੋ ਸਕਦੇ ਨੇ, ਸਤਿਗੁਰੂ ਦਾ ਦੱਸਿਆ ਰਸਤਾ ਹਮੇਸ਼ਾ ਪੱਕਾ ਹੈ। ਬੰਦਿਆਂ ਦੇ ਦੱਸੇ ਰਸਤੇ ਅੱਧ ਵਿਚਕਾਰ ਰਾਹ ਰੱਖ ਸਕਦੇ ਨੇ, ਗੁਰੂ ਦਾ ਦੱਸਿਆ ਹੋਇਆ ਰਸਤਾ ਧੁਰ ਮੰਜ਼ਿਲ ਤੇ ਪਹੁੰਚਾਉਂਦਾ। ਤਾਂ ਮੈਨੂੰ ਉਹ ਕਹਿੰਦੇ ਭਾਈ ਸਾਹਿਬ ਫਿਰ ਕੀ ਕਰੀਏ? ਮੈਂ ਉਹਨੂੰ ਕਿਹਾ ਆਪਾਂ ਸਤਿਗੁਰੂ ਤੋਂ ਪੁੱਛ ਲੈਂਦੇ। ਅਰਦਾਸ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਹੁਕਮਨਾਮਾ ਲਓ, ਜਿਹੜਾ ਮੁੱਖ ਵਾਕ ਸਾਹਮਣੇ ਆਏਗਾ ਆਪਾਂ ਹੁਕਮ ਮੰਨ ਲਾਂਗੇ। ਤਾਂ ਬੜੇ ਪਿਆਰ ਨਾਲ ਅਰਦਾਸ ਕੀਤੀ, ਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜੇ ਜਪਣ ਵਾਲੇ ਸੇਵਾ ਸਿਮਰਨ ਵਾਲੇ ਸੰਤ ਹੁੰਦੇ ਨੇ, ਜੇ ਸੰਤ ਦੀ ਕੋਈ ਹਸਤੀ ਗੁਰਮਤ ਵਿੱਚ ਹੈ, ਜੇ ਸੰਤ ਦਾ ਜੀਵਨ ਕਿਸੇ ਦਾ ਜੀਵਨ ਪਲਟਾ ਸਕਦਾ, ਜੇ ਸੰਤ ਦਾ ਜੀਵਨ ਕਿਸੇ ਨੂੰ ਗਿਆਨ ਦੇ ਸਕਦਾ, ਤਾਂ ਮਹਾਰਾਜ ਕਿਰਪਾ ਕਰੋ ਇਹ ਦੱਸੋ ਵੀ ਸੰਤ ਹੈ। ਤਾਂ ਸਾਧ ਸੰਗਤ ਹੁਕਮਨਾਮਾ ਪਤਾ ਕਿਹੜਾ ਆਇਆ? ਮੈਂ ਇਹ ਸ਼ਬਦ ਹੀ ਤਾਂ ਚੁਣਿਆ, ਭਾਈ ਸਾਹਿਬ ਕੁਦਰਤੀ ਉਹ ਸ਼ਬਦ ਪਹਿਲਾਂ ਪੜ੍ਹ ਗਏ ਨੇ ਕੀਰਤਨ ਵਿੱਚ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪੁੱਛਿਆ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹੁਕਮਨਾਮੇ ਦੀ ਆਵਾਜ਼ ਸਿੱਧੀ ਆਈ, ਸੋਰਠ ਮਹੱਲਾ ਪੰਜਵਾਂ।
ਹਮ ਸੰਤਨ ਕੀ ਰੇਨ ਪਿਆਰੇ, ਹਮ।